ਇੰਨਾ ਬੱਚਾ ਚੰਗਾ ਸੀ, ਜਵਾਨੀ ਜਵਾਨੀ ਦਾ ਸਾਥ ਦਿੰਦਾ ਸੀ, ਪਰ ਆਹ ਕੰਮ ਬਹੁਤ ਗਲਤ ਹੋ ਗਿਆ ਮੇਰੇ ਨਾਲ, ਬਹੁਤ ਜ਼ਿਆਦਾ ਗਲਤ ਹੋ ਗਿਆ।
ਜਸ਼ਨਪ੍ਰੀਤ ਦੇ ਉੱਪਰ ਵੱਡੇ ਇਲਜ਼ਾਮ ਲਗਾਏ ਗਏ ਨੇ ਕਿ ਜਸ਼ਨਪ੍ਰੀਤ ਨੇ ਨਸ਼ਾ ਕੀਤਾ ਹੋਇਆ ਸੀ। ਘਰਦਿਆਂ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਜਸ਼ਨਪ੍ਰੀਤ ਨਿੱਕੇ ਹੁੰਦਿਆਂ ਤੋਂ ਹੀ ਗੁਰਸਿੱਖੀ ਦੇ ਨਾਲ ਜੁੜਿਆ ਹੋਇਆ ਸੀ, ਅੰਮ੍ਰਿਤ ਛਕਿਆ ਹੋਇਆ ਸੀ।
ਐਕਸੀਡੈਂਟ ਤੋਂ ਪਹਿਲੇ ਗੱਲਬਾਤ ਹੋਈ ਸੀ। ਬੜਾ ਵਧੀਆ ਬੱਚਾ ਆਪਣਾ ਰਿਲੈਕਸ ਹੋ ਕੇ ਜਾਣ ਡਿਆ ਸੀ, ਬਹੁਤ ਸੋਹਣਾ। ਪਤਾ ਹੀ ਨਹੀਂ ਆਹ ਕੰਮ ਹੋ ਜਾਣਾ। ਸਾਨੂੰ ਨਹੀਂ ਪਤਾ ਲੱਗਾ, ਸਾਨੂੰ ਤਾਂ ਬਾਅਦ 'ਚ ਪਤਾ ਲੱਗਾ ਵੀ ਮੁੰਡੇ ਦਾ ਐਕਸੀਡੈਂਟ ਹੋ ਗਿਆ। ਬਹੁਤ ਮਾੜਾ ਹੋਇਆ, ਦੋ ਬੱਚਾ, ਇੱਕ ਸਾਡੀ ਭੈਣ, ਦੋ ਬੱਚੇ ਭੈਣ ਸਾਡੀ ਇੱਦਾਂ ਹੋ ਗਏ। ਸਾਡੇ ਇੰਡੀਆ 'ਚ ਅਤੇ ਅਮਰੀਕਾ 'ਚ ਜ਼ਮੀਨ ਆਸਮਾਨ ਦਾ ਫਰਕ ਹੈ। ਅੱਜ ਪੈਸੇ ਤੋਂ ਬਗੈਰ ਇੱਕ ਕਦਮ ਨਹੀਂ ਚੱਕ ਸਕਦੇ। ਮੈਂ ਸਕੂਲ ਬੱਸ ਚਲਾਉਂਦਾ, ਮੈਨੂੰ ਕਹਿੰਦਾ ਸੀ, ਕਹਿੰਦਾ ਡੈਡੀ ਹੁਣ ਬੱਸ ਛੱਡ ਦੇਣੀ ਹੈ। ਮੈਂ ਕਿਹਾ ਪੁੱਤ ਪੈਸੇ ਉੱਤਰ ਜਾਣਗੇ ਤਾਂ ਛੱਡ ਦਾਂਗੇ, ਅਜੇ ਤੱਕ ਚਲਾਉਣੀ ਹੈ।
ਅਮਰੀਕਾ ਦੇ ਵਿੱਚ ਇੱਕ ਟਰੱਕ ਹਾਦਸਾ ਹੁੰਦਾ ਆ, ਜਿਹਦੇ ਵਿੱਚ ਤਿੰਨ ਜਾਣਿਆਂ ਦੀ ਮੌਤ ਹੋ ਜਾਂਦੀ ਹੈ। ਜਸ਼ਨਪ੍ਰੀਤ ਸਿੰਘ ਇਸ ਟਰੱਕ ਨੂੰ ਚਲਾ ਰਿਹਾ ਸੀ, ਜਿਸ ਤੋਂ ਬਾਅਦ ਉੱਥੋਂ ਦੇ ਪ੍ਰਸ਼ਾਸਨ ਦੇ ਵੱਲੋਂ ਜਸ਼ਨਪ੍ਰੀਤ ਦੇ ਉੱਪਰ ਵੱਡੇ ਇਲਜ਼ਾਮ ਲਗਾਏ ਗਏ ਨੇ ਕਿ ਜਸ਼ਨਪ੍ਰੀਤ ਨੇ ਨਸ਼ਾ ਕੀਤਾ ਹੋਇਆ ਸੀ। ਪਰ ਅਜੇ ਮੁੱਢਲੀ ਜਾਂਚ ਦੇ ਵਿੱਚ ਕੀ ਕੁਝ ਸਾਹਮਣੇ ਆਇਆ, ਕੀ ਟਰੱਕ ਦੀਆਂ ਬ੍ਰੇਕਾਂ ਸੱਚੀ ਫੇਲ ਹੋਈਆਂ ਸੀ ਕਿ ਜੋ ਜਸ਼ਨਪ੍ਰੀਤ ਦੇ ਵੱਲੋਂ ਕਿਹਾ ਗਿਆ, ਉਸ ਦੀ ਜਾਂਚ ਅਜੇ ਹੋਣੀ ਹੈ। ਜਸ਼ਨਪ੍ਰੀਤ ਦੇ ਅਸੀਂ ਘਰ ਦੇ ਵਿੱਚ ਮੌਜੂਦ ਹਾਂ। ਘਰਦਿਆਂ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਜਸ਼ਨਪ੍ਰੀਤ ਨਿੱਕੇ ਹੁੰਦਿਆਂ ਤੋਂ ਹੀ ਗੁਰਸਿੱਖੀ ਦੇ ਨਾਲ ਜੁੜਿਆ ਹੋਇਆ ਸੀ, ਅੰਮ੍ਰਿਤ ਛਕਿਆ ਹੋਇਆ ਸੀ। ਰਵਿੰਦਰ ਸਿੰਘ ਪਿਤਾ ਉਹਨਾਂ ਦੇ ਨਾਲ ਨੇ ਸਾਡੇ, ਇਹ ਸਾਰਾ ਪਰਿਵਾਰ ਗੁਰਸਿੱਖ ਆ। ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਵੀ ਕਦੋਂ ਗਿਆ ਸੀਗਾ ਜਸ਼ਨਪ੍ਰੀਤ ਅਮਰੀਕਾ ਦੇ ਵਿੱਚ, ਕਿੰਨਾ ਚਿਰ ਪਹਿਲਾਂ ਗੱਲਬਾਤ ਹੋਈ ਸੀਗੀ ਤੇ ਇਹ ਹਾਲਾਤ ਕਿਸ ਤਰੀਕੇ ਦੇ ਇਹਨਾਂ ਦੇ ਪਰਿਵਾਰ ਨੂੰ ਜੂਝ ਰਹੇ ਨੇ। ਤਾਂ ਰਵਿੰਦਰ ਸਿੰਘ ਜੀ, ਜਸ਼ਨ ਦੇ ਨਾਲ ਤੁਹਾਡੀ ਕਦੋਂ ਆਖਰੀ ਵਾਰੀ ਗੱਲ ਹੋਈ ਸੀ, ਜਦੋਂ ਟਰੱਕ ਤੇ ਚੜ੍ਹਨਾ ਸੀ ਉਸਨੇ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਕਸੀਡੈਂਟ ਤੋਂ ਪਹਿਲੇ ਗੱਲਬਾਤ ਹੋਈ ਸੀਗੀ ਉਦੋਂ। ਬੜਾ ਵਧੀਆ ਬੱਚਾ ਆਪਣਾ ਰਿਲੈਕਸ ਹੋ ਕੇ ਜਾਣ ਡਿਆ ਸੀ, ਬਹੁਤ ਸੋਹਣਾ। ਪਤਾ ਹੀ ਨਹੀਂ ਆਹ ਕੰਮ ਹੋ ਜਾਣਾ। ਐਕਸੀਡੈਂਟ ਹੋ ਗਿਆ, ਸਾਨੂੰ ਨਹੀਂ ਪਤਾ ਲੱਗਾ, ਸਾਨੂੰ ਤਾਂ ਬਾਅਦ 'ਚ ਪਤਾ ਲੱਗਾ ਵੀ ਮੁੰਡੇ ਦਾ ਐਕਸੀਡੈਂਟ ਹੋ ਗਿਆ। ਅਤੇ ਉਹ ਬਹੁਤ ਮਨਪਤ ਮਾੜਾ ਕੰਮ ਹੋਇਆ, ਬਹੁਤ ਮਾੜਾ ਹੋਇਆ। ਦੋ ਬੱਚਾ, ਇੱਕ ਸਾਡੀ ਭੈਣ, ਦੋ ਬੱਚੇ ਭੈਣ ਸਾਡੀ ਇੱਦਾਂ ਹੋ ਗਏ। ਬੜਾ ਦੁੱਖ ਲੱਗਾ ਇਸ ਚੀਜ਼ ਦਾ।
ਜਸ਼ਨ ਦੇ ਨਾਲ ਤੁਹਾਡੀ ਜਦੋਂ ਟਰੱਕ 'ਚ ਜਾਂਦੇ ਸਮੇਂ ਗੱਲਬਾਤ ਹੋਈ ਤਾਂ ਨਾਰਮਲ ਗੱਲਬਾਤ ਹੋਈ ਸੀ?
ਨਹੀਂ, ਟਰੱਕ ਜਾਂਦੇ ਸਮੇਂ ਨਹੀਂ, ਜਾਣ ਤੋਂ ਪਹਿਲੇ ਗੱਲ ਹੋਈ ਸੀ।
ਅੱਛਾ, ਜਾਣ ਤੋਂ ਪਹਿਲਾਂ।
ਹਾਂ।
ਇਹ ਟਰੱਕ ਕਿੱਥੋਂ ਕਿੱਥੇ ਚਲਾਉਂਦਾ ਸੀਗਾ ਜਸ਼ਨ?
ਇਹ ਜਾਣ ਡਿਆ ਸੀ ਕੈਲੀਫੋਰਨੀਆ।
California ਜਾ ਰਿਹਾ। ਪਹਿਲਾਂ ਨਾਰਮਲ ਗੱਲਬਾਤ ਹੋਈ ਕੋਈ ਉਹਦੀ, ਮਤਲਬ ਤੁਹਾਨੂੰ ਲੱਗਾ ਨਹੀਂ ਵੀ ਕੋਈ ਬਦਲਾਅ ਹੈ, ਜਿਵੇਂ ਪ੍ਰਸ਼ਾਸਨ ਕਹਿ ਰਿਹਾ ਵੀ ਉਸਨੇ ਨਸ਼ਾ ਕੀਤਾ ਹੋਇਆ ਸੀ ਜਾਂ ਉਹ ਨਸ਼ੇ ਦੀ ਹਾਲਤ ਦੇ ਵਿੱਚ ਸੀਗਾ? ਕੋਈ ਨਸ਼ਾ ਪੱਤਾ ਕਰਦਾ ਸੀ ਤੁਹਾਡਾ ਬੇਟਾ?
ਨਾ, ਅੰਮ੍ਰਿਤਧਾਰੀ ਬੱਚਾ ਸੀ ਉਹ, ਨਸ਼ਾ ਨਹੀਂ ਸੀ ਕਰਦਾ, ਸਾਫ਼ ਸੂਰਤ ਸੀ।
ਅੱਛਾ। ਹੂੰ ਹੂੰ
ਅੱਜ ਬੜਾ ਦੁੱਖ ਲੱਗਣ ਡਿਆ। ਇੱਕ ਤੇ ਸਾਡੇ 'ਤੇ ਇਹ ਚੀਜ਼ਾਂ ਭਾਰੀਆਂ ਪਈਆਂ ਵਾ ਕਿ ਸਾਡੇ 'ਤੇ ਸੰਕਟ ਬਣਿਆ ਵਾ ਅਤੇ ਸਾਨੂੰ ਇਹ ਸਫਾਈਆਂ ਦੇਣੀਆਂ ਪੈਣ ਡਈਆਂ ਸਾਡਾ ਬੱਚਾ ਅੰਮ੍ਰਿਤ ਛਕਿਆ ਸੀ, ਨਸ਼ਾ ਨਹੀਂ ਕਰਦਾ, ਉਹ ਨਹੀਂ ਕਰਦਾ।
ਹੂੰ ਹੂੰ
ਬਾਕੀ ਰੱਬ ਜਾਣਦਾ ਜਾਂ ਅਸੀਂ ਜਾਣਦੇ ਹਾਂ ਜਾਂ ਉੱਥੇ ਮੁੰਡੇ ਜਾਣਦੇ ਆ ਜਿਹੜੇ ਲਾਗੇ ਆ।
ਹੂੰ
ਉਹ ਬੱਚੇ ਆਪ ਸਹੁੰ ਖਾਂਦੇ ਆ, ਕਹਿੰਦੇ ਤੇ ਬੱਚਾ ਮੀਟ, ਆਂਡਾ ਇਹੋ ਜਿਹੀਆਂ ਚੀਜ਼ਾਂ ਦੇ, ਦਾਰੂ ਇਹੋ ਜਿਹੀਆਂ ਚੀਜ਼ਾਂ ਦੇ ਕਦੇ ਲਾਗੇ ਨਹੀਂ ਗਿਆ।
ਅੱਛਾ।
ਉਹਨੇ ਤੇ ਇਹੋ ਜਿਹਾ ਟਾਈਮ ਵੀ ਦੇਖਿਆ ਵਾ ਜਿੱਥੇ ਦੋ ਕੇਲੇ ਖਾ ਕੇ ਪੂਰਾ ਦਿਨ ਕੱਢਿਆ ਹੋਵੇ ਕਿ ਮੈਂ ਬਰਗਰ ਵੀ ਨਹੀਂ ਮੀਟ ਵਾਲਾ ਖਾਣਾ।
ਹੂੰ ਅੱਛਾ।
ਇਹੋ ਜਿਹੇ ਟਾਈਮ ਵੀ ਦੇਖੇ ਅਸੀਂ। ਪਰ ਆਹ ਜਿਹੜੀ ਚੀਜ਼ ਹੋ ਗਈ ਹੈ, ਬਹੁਤ ਮਾੜੀ ਹੋ ਗਈ ਹੈ। ਇੱਕ ਭੈਣ, ਦੋ ਬੱਚੇ ਇੱਦਾਂ ਹੋ ਗਏ ਆ, ਬੜਾ ਦੁੱਖ ਆ ਉਹਨਾਂ ਦਾ, ਬੜੀ ਮੰਦਭਾਗੀ ਖਬਰ ਹੈ। ਬਹੁਤ ਮਾੜਾ ਕੰਮ ਹੋਇਆ, ਮੈਂ ਕਹਿ ਨਹੀਂ ਸਕਦਾ। ਅੱਜ ਉਹ ਮੇਰੇ ਲਾਗੇ ਹੁੰਦੇ ਤੇ ਮੈਂ ਉਹਨਾਂ ਦੇ ਪੈਰ ਫੜਦਾ।
ਹੂੰ। ਕੋਈ ਉਧਰੋਂ ਪ੍ਰਸ਼ਾਸਨ ਦੇ ਵੱਲੋਂ ਜਾਂ ਕਿਸੇ ਅਧਿਕਾਰੀ ਦਾ ਤੁਹਾਡੇ ਨਾਲ ਗੱਲਬਾਤ ਹੋਈ ਹੈ ਵੀ ਤੁਹਾਡਾ ਇੱਦਾਂ ਬੇਟਾ ਫੜਿਆ ਗਿਆ, ਕਿ ਜਾਂ ਤੁਹਾਡੇ ਜਿਹੜੇ ਜਸ਼ਨ ਦੇ ਦੋਸਤ ਨੇ ਉਹਨਾਂ ਕੋਲੋਂ ਹੀ ਪਤਾ ਲੱਗਿਆ ਵੀ ਇਹ ਸਭ ਕੁਝ ਹੋ ਰਿਹਾ?
ਜਸ਼ਨ ਦੇ ਦੋਸਤਾਂ ਕੋਲ ਪਤਾ ਲੱਗਾ ਮੈਨੂੰ।
ਅੱਛਾ।
ਹੁਣ ਉਹ ਕਾਰਵਾਈ ਕਰਨ ਡਏ ਆ, ਤੁਰੇ ਦੌੜੇ ਭੱਜੇ ਫਿਰਨ ਡਏ ਆ।
ਹੂੰ
ਹੁਣ ਮੈਂ ਇਹ ਕਹਿਣਾ ਵਾਂ ਵੀ ਸਾਡੇ ਇੰਡੀਆ 'ਚ ਅਤੇ ਅਮਰੀਕਾ 'ਚ ਜ਼ਮੀਨ ਆਸਮਾਨ ਦਾ ਫਰਕ ਹੈ।
ਹੂੰ
ਅੱਜ ਪੈਸੇ ਤੋਂ ਬਗੈਰ ਇੱਕ ਕਦਮ ਨਹੀਂ ਚੱਕ ਸਕਦੇ। ਚਲੋ ਉਹਦੇ ਯਾਰ ਦੋਸਤ, ਭੈਣ ਭਰਾ, ਰਿਸ਼ਤੇਦਾਰ ਹੈਗੇ ਆ ਕੁਝ ਉੱਥੇ ਜਿਹੜੇ ਮਦਦ ਕਰਨ ਡਏ ਆ, ਪਰ ਮੈਂ ਆਪਣੇ ਜਿਹੜੇ ਸਿੱਖ ਭਾਈਚਾਰਾ ਵਾ, ਹੋਰ ਵੀ ਉਹਨਾਂ ਅਮਰੀਕਾ ਵਾਲਿਆਂ ਨੂੰ ਵੀ ਕਹਿਣਾ ਵਾ, ਭਾਈਚਾਰੇ ਨੂੰ, ਕਿ ਨਾ ਬੱਚੇ ਨੂੰ ਬਦਨਾਮੀਆਂ ਦਿਓ ਅਤੇ ਉਹਦੀ ਮਦਦ ਕਰੋ।
ਹੂੰ ਹੂੰ
ਰੱਬ ਤੁਹਾਡੀ ਵੀ ਮਦਦ ਕਰੂਗਾ, ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ।
ਹੂੰ
ਹੁਣ ਤਾਂ ਬਾਬਾ ਨਾਨਕ ਬੀਬੀ ਸੁੰਦਰੀ ਕਿਰਪਾ ਕਰੇ, ਜਸ਼ਨ ਠੀਕ ਠਾਕ ਹੋਵੇ।
ਹੂੰ
ਸਾਡੀਆਂ ਆਂਦਰਾਂ ਸਾਨੂੰ ਪਤਾ ਕੀ ਹੋਣ ਡਿਆ। ਵੀਡੀਓ ਪਾਉਣ ਡੇ, ਉਹਨਾਂ ਉਹ ਕੀਤਾ ਜਾਂ ਉਹ ਕੀਤਾ। ਭਾਜੀ ਅਸੀਂ ਮੈਂ ਮੋਬਾਇਲ ਖੋਲ੍ਹ ਕੇ ਚੱਜ ਨਾਲ ਉਹਦੀ ਵੀਡੀਓ ਨਹੀਂ ਵੇਖੀ।
ਹੂੰ।
ਬੜਾ ਦੁੱਖ ਹੈ ਇਸ ਗੱਲ ਦਾ ਵੀ ਮੇਰਾ ਬੱਚਾ ਅੱਜ ਫਸ ਗਿਆ।
ਮੈਨੂੰ ਭਾਜੀ ਹੋਣੀ ਦੱਸਣ ਦੇ ਸੀਗੇ ਵੀ ਇੱਕ ਜਸ਼ਨ ਦੀ ਛੋਟੀ ਭੈਣ ਹੈ ਤੇ ਜਸ਼ਨ ਬੇਟਾ ਇਕੱਲਾ ਇਕੱਲਾ ਹੀ ਹੈ।
ਬੇਟਾ ਵੀ ਇਕੱਲਾ ਇਕੱਲਾ, ਬੇਟੀ ਵੀ ਇਕੱਲੀ ਇਕੱਲੀ ਹੈ, ਦੋ ਹੀ ਹੈ ਬਸ।
ਤੇ ਉਹ ਦੱਸ ਰਹੇ ਸੀਗੇ ਭਾਜੀ ਹੋਣੀ ਵੀ ਤੁਸੀਂ ਇੱਕ ਨਿੱਜੀ ਸਕੂਲ ਦੀ ਬੱਸ ਡਰਾਈਵਰ ਹੋ ਤੁਸੀਂ, ਤੇ ਬੜੀਆਂ ਤੰਗੀਆਂ ਤਰੁਸ਼ੀਆਂ ਦੇ ਨਾਲ ਭੇਜਿਆ ਹੋਊਗਾ ਅਮਰੀਕਾ ਦੇ ਵਿੱਚ।
ਮੈਂ ਸਕੂਲ ਬੱਸ ਚਲਾਉਂਦਾ, ਮੈਨੂੰ ਕਹਿੰਦਾ ਸੀ, ਕਹਿੰਦਾ ਡੈਡੀ ਹੁਣ ਬੱਸ ਛੱਡ ਦੇਣੀ ਹੈ। ਮੈਂ ਕਿਹਾ ਪੁੱਤ ਪੈਸੇ ਉੱਤਰ ਜਾਣਗੇ ਤੇ ਛੱਡ ਦਾਂਗੇ, ਅਜੇ ਤੱਕ ਚਲਾਉਣੀ ਹੈ।
ਹੂੰ
ਅਜੇ ਤੱਕ ਆਪਣੇ ਕਦਮ ਨਹੀਂ ਹੋਏ, ਪੈਰ ਨਹੀਂ ਸੰਭਲੇ।
ਹੂੰ।
ਜੇ ਹੁਣ ਸੰਭਲ ਤੱਕ ਪੁੱਜਣ ਅੱਗੇ ਹੀ ਆਹ ਕੰਮ ਹੋ ਗਿਆ।
ਕਰਜ਼ਾ ਚੁੱਕ ਕੇ ਭੇਜਿਆ ਸੀਗਾ ਜਸ਼ਨ ਨੂੰ?
ਕਰਜ਼ਾ ਚੁੱਕਿਆ, ਕਰਜ਼ੇ 'ਤੇ ਹੀ ਪੈਸੇ, ਕਰਜ਼ਾ ਚੁੱਕਿਆ।
ਕਿੰਨਾ ਚਿਰ ਹੋ ਗਿਆ ਸੀ ਜਸ਼ਨ ਨੂੰ ਗਿਆ ਅਮਰੀਕਾ 'ਚ?
22 'ਚ ਗਿਆ ਸੀ ਇਹ।
ਅੱਛਾ, 22 'ਚ ਗਿਆ। ਅਜੇ ਤਾਂ ਗੱਡੀ ਮੈਨੂੰ ਲੱਗਦਾ ਵੀ ਲੀਹ ਤੇ ਚੜੀ ਵੀ ਨਹੀਂ ਹੋਣੀ ਚੰਗੀ ਤਰ੍ਹਾਂ।
ਨਹੀਂ, ਬੜੀ ਔਖੀ ਆ। ਮੇਰਾ ਘਰ ਹਜੇ ਬੈਂਕ ਕੋਲ ਲੋਨ 'ਤੇ ਆ।
ਅੱਛਾ।
ਸੋਚਦੇ ਸੀ ਅਸੀਂ, ਕਰਦੇ ਸੀ ਗੱਲ ਵੀ ਚੱਲ ਜਸ਼ਨ ਹੁਣ ਕਮਾਈਆਂ 'ਤੇ ਲੱਗ ਗਏ ਆ, ਵਧੀਆ ਟਾਈਮ ਹੈ, ਵਧੀਆ ਸਿਸਟਮ ਹੈ, ਚੱਲ ਉਹ ਵੀ ਕਰਦਾ ਸੀ ਗੱਲ। ਸਾਨੂੰ ਪਤਾ ਹੀ ਨਹੀਂ ਸੀ ਭਾਜੀ, ਇੰਨਾ ਬੱਚਾ ਚੰਗਾ ਸੀ, ਜਵਾਨੀ ਜਵਾਨੀ ਦਾ ਸਾਥ ਦਿੰਦਾ ਸੀ। ਮੈਂ ਆਪਣੇ ਆਪ ਨੂੰ ਬਹੁਤ ਕਰਮ ਵਾਲਾ ਸਮਝਦਾ ਹੈ। ਮੈਂ ਕਿਹਾ ਮੇਰੇ ਦੋ ਬੱਚੇ ਆ, ਬੰਦਾ ਉਹ ਸੁਖੀ ਹੈ, ਜੱਗ ਸੁਖੀ ਜਿਹਦੇ ਬੱਚੇ ਕਹਿਣੇ ਕਾਰ ਹੋਣ। ਪਰ ਆਹ ਕੰਮ ਬਹੁਤ ਗਲਤ ਹੋ ਗਿਆ ਮੇਰੇ ਨਾਲ, ਬਹੁਤ ਜ਼ਿਆਦਾ ਗਲਤ ਹੋ ਗਿਆ।
ਹਿੰਮਤ ਨਾ ਹਾਰੋ, ਕੋਈ ਗੱਲ ਨਹੀਂ, ਵੀ ਮੁਸੀਬਤਾਂ ਬੰਦਿਆਂ ਤੇ ਪੈਂਦੀਆਂ। ਪਰ ਤੁਸੀਂ ਉੱਥੋਂ ਕੋਈ ਹੋਣਗੇ ਤੁਹਾਡੇ ਜਿਵੇਂ ਰਿਸ਼ਤੇਦਾਰ ਵੀ ਹੋਣਗੇ, ਉਹ ਪੈਰਵਾਈ ਫਿਰ ਕਰ ਰਹੇ ਨੇ ਉਸ ਤਰੀਕੇ ਨਾਲ? ਕਈ ਵਾਰੀ ਹੁੰਦਾ ਵੀ ਜਿਵੇਂ ਬੌਂਡ ਭਰ ਦਿਓ ਵੀ ਬੱਚਾ ਉਹਦੀ ਬੇਲ ਹੋ ਜਾਏਗੀ, ਕਈ ਵਾਰੀ 100 ਚੀਜ਼ਾਂ ਜਾਂ 100 ਕੁੰਡੀਆਂ ਨਿਕਲ ਆਉਂਦੀਆਂ ਨੇ, ਕੋਈ ਉੱਦਾਂ ਦੀ ਵੀ ਕੋਈ ਗੱਲ ਚੱਲਦੀ ਪਈ ਹੈ ਗੱਲਬਾਤ?
ਤੁਹਾਡੇ ਚੈਨਲ ਦੇ ਮਾਧਿਅਮ ਮੈਂ ਕਹਿਣਾ ਵਾਂ, ਮੇਰੀ ਬੇਨਤੀ ਹੱਥ ਜੋੜ ਕੇ ਇਹੀ ਹੈ ਵੀ ਹੁਣ ਕੋਈ ਚੰਗਾ ਵਕੀਲ ਕਰ ਲੈਣ। ਕਰਨ ਡੇ ਮੁੰਡੇ ਦੌੜ ਭੱਜ ਕਰਨ ਡੇ ਆ, ਪਰ ਹਰ ਜਗ੍ਹਾ ਤੁਹਾਨੂੰ ਪਤਾ ਪੈਸਾ ਕੰਮ ਆਉਂਦਾ ਵਾ। ਪਰਮਾਤਮਾ ਵਾਹਿਗੁਰੂ ਕਿਰਪਾ ਕਰੇ, ਮੇਰਾ ਭਾਈਚਾਰਾ ਮੇਰੇ ਬੰਦੇ ਨਾਲ ਖਲੋ ਜਾਣ ਤੇ ਮੁੰਡੇ ਦੀ ਮੇਰੀ ਜਾਨ ਬਚਾ ਦੇਣ। ਮੈਂ ਸਾਰਿਆਂ ਦਾ ਦੇਣ ਨਹੀਂ ਦੇ ਸਕਦਾ। ਮੁੰਡੇ ਕਰਨ ਡੇ ਆ, ਉੱਦਾਂ ਲੱਗੇ ਹੋਏ ਆ, ਜਿੰਨੇ ਕੁ ਜੋਗੇ ਆ ਦੌੜ ਲਾਉਣ ਡੇ ਵਿਚਾਰੇ। ਤੇ ਚਲੋ ਮੇਰੀ ਕੋਸ਼ਿਸ਼ ਇਹੋ ਹੀ ਹੈ ਸਾਰੇ ਅੱਗੇ ਉਹਨਾਂ ਆਪਣੇ ਉੱਥੇ ਦੀਆਂ ਜਥੇਬੰਦੀਆਂ ਅੱਗੇ ਵੀ ਜਿਹੜੇ ਉੱਥੇ ਰਹਿੰਦੇ ਆ, ਉਹਨਾਂ ਅੱਗੇ ਵੀ ਮੇਰੀ ਬੇਨਤੀ ਇਹੀ ਹੈ ਵੀ ਮੇਰੇ ਮੁੰਡੇ ਦਾ ਸਾਥ ਦੇਣ। ਅਸੀਂ ਕਿੰਨਾਂ ਵੱਲ ਵੇਖਣਾ, ਇਹਨਾਂ ਵੱਲ ਹੀ ਵੇਖਣਾ, ਸਾਡਾ ਦਰਦ ਇਹਨਾਂ ਨੇ ਵੇਖਣਾ। ਅਕਾਲ ਤਖਤ ਦੇ ਜਥੇਦਾਰ ਪ੍ਰਧਾਨ ਸਾਹਿਬ ਜੀ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਹਿੰਦਾ ਵੀ ਸਾਡਾ ਸਾਥ ਦੇਣ, ਕਰਨ ਕਿਰਪਾ ਕੋਈ। ਉਧਰ ਟਰੰਪ ਸਰਕਾਰ ਦੇ ਅੱਗੇ ਵੀ ਬੇਨਤੀਆਂ ਕਰਦਾ ਮੈਂ ਹੱਥ ਜੋੜ ਕੇ ਵੀ ਤੁਹਾਡਾ ਹੀ ਬੱਚਾ ਵਾ, ਬੱਚਿਆਂ ਨੂੰ ਬਖਸ਼ ਦਿੰਦੇ ਆ ਵੱਡੇ ਜਾਣੇ। ਤੇ ਬੇਨਤੀ ਆ ਉਹਨਾਂ ਅੱਗੇ ਮੇਰੀ ਵੀ।
ਇਹ ਤਾਂ ਵੱਡੇ ਮੁਲਕ ਨੇ, ਇਹਨਾਂ 'ਚ ਤਾਂ ਸੱਚ ਝੂਠ ਦਾ ਅਸੀਂ ਕਰ ਸਕਦੇ ਹਾਂ ਭਰੋਸਾ ਵੀ ਇਹ ਸੱਚ ਤੋਂ ਸੱਚ ਕਹਿੰਦੇ ਤੇ ਝੂਠ ਨੂੰ ਝੂਠ ਕਹਿੰਦੇ। ਇੱਦਾਂ ਦਾ ਇਲਜ਼ਾਮ ਹੀ ਕਿਉਂ ਜਸ਼ਨ ਤੇ ਲਾ ਦੇਣਾ? ਜਿਵੇਂ ਮੈਂ ਪਰਿਵਾਰ ਤੁਹਾਨੂੰ ਵੀ ਦੇਖ ਰਿਹਾ ਵੀ ਤੁਸੀਂ ਵੀ ਗੁਰਸਿੱਖ ਪਰਿਵਾਰ, ਜਿੰਨੇ ਵੀ ਮਿਲੇ ਆ ਸਾਰੇ ਗੁਰਸਿੱਖ ਇੱਥੇ ਹੈਗੇ ਆ। ਇਹ ਤੁਹਾਨੂੰ ਕੀ ਲੱਗਦਾ ਵੀ ਕਿਉਂ ਇਲਜ਼ਾਮ ਲਗਾਇਆ ਹੋਊਗਾ? ਜੇ ਇਲਜ਼ਾਮ ਨਸ਼ੇ ਦਾ ਨਾ ਲੱਗਦਾ ਹੁੰਦਾ ਤਾਂ ਸ਼ਾਇਦ ਜਸ਼ਨ ਦੀ ਬੇਲ ਵੀ ਹੋ ਜਾਂਦੀ ਹੁਣ ਤੱਕ।
ਉਹ ਉਹਨਾਂ ਨਾਲ ਤੇ ਜਿਹੜੀ ਉੱਥੇ ਦੀ ਸਰਕਾਰ ਕੈਲੀਫੋਰਨੀਆ ਦੀ ਜਿੱਦਾਂ ਵੀ ਆ, ਉਹਨਾਂ ਨੇ ਤੇ ਕੋਈ ਕਿਹਾ ਹੀ ਨਹੀਂ ਆ। ਸਰਕਾਰਾਂ ਨੇ ਥੋੜ੍ਹੀ ਕਿਹਾ ਵੀ ਇਹਨਾਂ ਨਸ਼ਾ ਕੀਤਾ ਵਾ। ਉਹ ਤੇ ਮੀਡੀਆ ਨੇ ਕਰਤਾ ਜਾਂ ਆਪਣੇ ਜਿਹੜਾ ਆਉਂਦਾ ਜਾਂਦਾ ਚੁੱਕ ਕੇ ਵੀਡੀਓ ਪਾ ਦਿੰਦਾ।
ਉੱਥੋਂ ਦੀ ਇੱਕ ਰਿਪੋਰਟ ਜਾਰੀ ਕੀਤੀ ਪ੍ਰਸ਼ਾਸਨ ਨੇ, ਉਹਦੇ ਵਿੱਚ ਇਹ ਲਿਖਿਆ ਗਿਆ ਕਿ ਡਰੱਗ ਜਿਹੜਾ ਉਹ ਲਿਆ ਸੀਗਾ। ਹੁਣ ਜੇ ਡਰੱਗ ਨੂੰ ਸਮਝੀਏ ਤਾਂ ਜੇ ਮੰਨ ਲਓ ਵੀ ਸਿਰ ਪੀੜ ਦੀ ਆਪਾਂ ਗੋਲੀ ਵੀ ਖਾਧੀ ਹੈ ਤਾਂ ਉਹ ਵੀ ਕਈ ਵਾਰੀ ਡਰੱਗ 'ਚ ਹੀ ਆਉਂਦੀ ਹੈ। ਜੇ ਮੰਨ ਲਓ ਕੌਫੀ ਜ਼ਿਆਦਾ ਪੀਤੀ ਹੈ, ਉਹ ਵੀ ਕਈ ਵਾਰੀ ਇਹ ਹੁੰਦਾ ਵੀ ਜਿਵੇਂ ਕਫੀਨ ਹੁੰਦੀ ਹੈ ਕੌਫੀ ਦੇ ਵਿੱਚ। ਇਹ ਕੋਈ ਕੌਫੀ ਕੁਫੀ ਦਾ ਸ਼ੌਕੀਨ ਸੀਗਾ ਜਸ਼ਨ?
ਹਾਂ, ਪੀ ਲੈਂਦੇ, ਕੌਫੀ ਤਾਂ ਪੀਂਦੇ ਆ, ਕੌਫੀ ਤਾਂ ਪੀਂਦਾ ਹੈ, ਕੌਫੀ ਪੀਂਦਾ ਹੈ।
ਤੇ ਸਾਨੂੰ ਇਹ ਚੀਜ਼ ਦਾ ਨਹੀਂ ਪਤਾ ਵੀ ਉਹ 'ਚ ਆਉਂਦੀ ਹੈ ਜਾਂ ਨਹੀਂ ਆਉਂਦੀ, ਪਰ ਕੌਫੀ ਪੀ ਲੈਂਦਾ ਹੈ। ਤੇ ਪਰ ਮੈਨੂੰ ਹੁਣ ਇਹ ਚੀਜ਼ ਦਾ, ਜੇ ਤੁਸੀਂ ਕਹੋ ਵੀ ਨਸ਼ਾ ਨਹੀਂ ਕਰਦਾ ਬੱਚਾ, ਬਹੁਤ ਚੰਗਾ ਬੱਚਾ। ਉਹ ਜਾਂ ਸਾਡਾ ਰੱਬ ਜਾਣਦਾ ਜਾਂ ਅਸੀਂ ਜਾਣਦੇ ਹਾਂ, ਜਾਂ ਫਿਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜਿਹੜਾ ਸਾਡਾ ਪਿਓ ਮਾਂ ਸਾਹਿਬ ਕੌਰ ਹੈ ਉਹ ਜਾਣਦੇ ਹੈ। ਉਹਨਾਂ ਦੀ ਕਿਰਪਾ ਬਖਸ਼ਿਸ਼ ਚਾਹੀਦੀ ਹੈ ਇੱਥੇ, ਬਸ ਹੁਣ ਉਹਨਾਂ ਦੇ ਆਸਰੇ ਭਰੋਸੇ ਹੀ ਹੈ ਅਸੀਂ।
ਤਾਂ ਜਿਵੇਂ 2 ਦਿਨ ਹੋ ਗਏ ਬਾਈ ਜੀ, ਵੀ ਇੱਕ ਤਰ੍ਹਾਂ ਲੱਕ ਟੁੱਟਣ ਵਾਲਾ ਹਿਸਾਬ ਹੋ ਜਾਂਦਾ। ਜਸ਼ਨ ਦੇ ਮਾਤਾ, ਸਿਸਟਰ ਕਿਵੇਂ ਉਹ ਹੌਸਲੇ 'ਚ ਨੇ ਉਹ?
ਔਖਾ ਕੰਮ, ਔਖਾ ਔਖਾ ਔਖਾ, ਬਹੁਤ ਜ਼ਿਆਦਾ ਔਖਾ, ਕੀ ਕਹਿ ਸਕਦੇ, ਬਹੁਤ ਔਖਾ। ਉਹ ਰੋਣੋਂ ਨਹੀਂ ਹਟਦੇ ਮਾਂ ਦੀਆਂ ਆਂਦਰਾਂ। ਮੈਂ ਤੇ ਉੱਧਰ ਉੱਧਰ ਮਾੜਾ ਮੋਟਾ ਟਾਈਮ ਕੱਢਦਾ ਤੇ ਉਹਦੀ ਤਾਂ ਬਹੁਤ ਮਾੜੀ ਹਾਲਤ ਹੈ, ਨੀਂਦ ਨਹੀਂ ਆਉਂਦੀ, ਬੜਾ ਔਖਾ। ਕਿਸੇ ਦੇ ਧੀ ਪੁੱਤ ਨੂੰ, ਸਿਆਣਿਆਂ ਦੀ ਕਹਾਵਤ ਸੀ, ਕਹਿੰਦੇ ਜਿਸ ਤਨ ਲੱਗੀਆਂ ਉਹੀ ਜਾਣੇ ਕੌਣ ਜਾਣੇ ਪੀੜ ਪਰਾਈ। ਪਰ ਮਹਿਸੂਸ ਉਦੋਂ ਹੁੰਦੀ ਹੈ ਜਦੋਂ ਆਪਣੇ ਨਾਲ ਹੋਵੇ। ਅੱਜ ਸਾਡੇ ਨਾਲ ਹੋਣ ਡਈ ਹੈ ਨਾ, ਸਾਨੂੰ ਪਤਾ ਲੱਗਾ ਵੀ ਕੀ ਦੁੱਖ ਹੁੰਦਾ ਹੈ।
ਮੈਂ ਤਾਂ ਹੁਣ ਮਨ 'ਚ ਇਹ ਵੀ ਆਉਂਦਾ ਹੋਣਾ ਵੀ ਕਿਹੜੀ ਘੜੀ ਅਮਰੀਕਾ ਭੇਜਿਆ।
ਬਹੁਤ ਬਹੁਤ ਜ਼ਿਆਦਾ ਮੈਂ ਬਹੁਤ ਪਛਤਾ ਰਿਹਾ, ਇੰਨਾ ਕੁ ਪਛਤਾ ਰਿਹਾ ਵੀ ਹੱਦੋਂ ਵੱਧ। ਬਹੁਤ ਵੱਡੀ ਗਲਤੀ ਹੋ ਗਈ ਮੇਰੇ ਕੋਲ, ਬਹੁਤ ਵੱਡੀ ਗਲਤੀ ਹੋ ਗਈ।
ਤੁਸੀਂ ਵੀ ਬਾਈ ਜੀ ਮਨ ਭਰ ਰਹੇ ਹੋ। ਜਸ਼ਨ ਤੁਹਾਡੇ, ਤੁਸੀਂ ਪਿੰਡੋਂ ਹੀ ਹੋ ਕਿ ਜਾਂ ਬ੍ਰਦਰ ਹੋ ਤੁਸੀਂ?
ਮੈਂ ਪਿੰਡ ਤੋਂ ਹੀ ਹਾਂ ਜੀ, ਪੁਰਾਣਾ ਸ਼ਾਲੇ ਤੋਂ ਹਾਂ। ਮੇਰਾ ਨਾਂ ਸਰਬਜੀਤ ਸਿੰਘ ਹੈ। ਮੈਂ ਉਹਨੂੰ ਛੋਟੇ ਹੁੰਦੇ ਤੋਂ ਜਾਣਦਾ। ਉਹ ਇੱਕ ਅਲੱਗ ਬੱਚਾ ਸੀ। ਸ਼ਾਮਾਂ ਨੂੰ ਕਈ ਵਾਰੀ ਬੱਚੇ ਇਕੱਠੇ ਹੋ ਕੇ ਮੋੜਾਂ ਤੇ ਖਲੋਂਦੇ, ਪਰ ਉਹ ਇਹੋ ਜਿਹੀ ਆਦਤ ਵੀ ਹੈ ਨਹੀਂ ਸੀ ਉਹਦੀ।
ਅੱਛਾ।
ਆਪਣੇ ਪਿਓ ਨਾਲ ਹੱਥ ਵਟਾਉਂਦਾ ਸੀ। ਇਹਨਾਂ ਨੇ ਗਾਈਆਂ ਰੱਖੀਆਂ ਹੁੰਦੀਆਂ ਸੀ ਪਹਿਲੇ, ਪੱਠੇ ਪੁੱਠੇ ਲਿਆਉਂਦੇ ਸੀ, ਪਾਉਂਦੇ ਸੀ।
ਹੂੰ
ਤੇ ਉਹ ਤੋਂ ਇਲਾਵਾ ਸਿਰਫ ਗੁਰਬਾਣੀ ਪੜ੍ਹਨੀ, ਗੁਰਦੁਆਰੇ ਜਾਣਾ ਤੇ ਬਹੁਤ ਵਧੀਆ ਨਿਤਨੇਮੀ ਸੀ। ਬਾਣੀ ਜਵਾਨੀ ਕੰਠ ਹੀ ਉਹਨੂੰ, ਜਵਾਨੀ ਪਾਠ ਕਰ ਦਿੰਦਾ ਸੀ।
ਹੂੰ ਸਹੀ।
ਪਰ ਅੱਜ ਜਿਹੜਾ ਉੱਥੇ ਹਾਦਸਾ ਹੋਇਆ ਨਾ, ਬਹੁਤ ਮਤਲਬ ਪਰਿਵਾਰ ਨੂੰ ਨਹੀਂ, ਸਾਰੇ ਇਲਾਕੇ ਨੂੰ ਹਿਲਾ ਕੇ ਰੱਖਤਾ ਕਿ ਇੰਨਾ ਵਧੀਆ ਪਰਿਵਾਰ, ਰੱਬ ਨੂੰ ਮੰਨਣ ਵਾਲਾ ਪਰਿਵਾਰ ਹੈ ਤੇ ਅਰਸ਼ ਤੋਂ ਲਿਆ ਕੇ ਫਰਸ਼ ਤੇ ਡਿੱਗਦੇ ਜਦੋਂ, ਤੇ ਫਿਰ ਦੁੱਖ ਬਹੁਤ ਹੁੰਦਾ ਵਾ।
ਹੂੰ
ਇੱਕ ਦੂਸਰਾ ਉੱਤੇ ਜਿਹੜਾ ਇਲਜ਼ਾਮ ਲਾ ਰਹੇ ਨੇ, ਉਹ ਬਹੁਤ ਬੇਬੁਨਿਆਦ ਹੈ ਜੀ, ਬਹੁਤ ਗਲਤ ਹੈ। ਨਸ਼ਾ ਨਹੀਂ ਕਰਦਾ ਉਹ। ਹਾਂ ਠੀਕ ਹੈ, ਕੌਫੀ ਵਗੈਰਾ ਜਿਹੜੀ ਤੁਸੀਂ ਕਹਿੰਦੇ ਵੀ ਉਹ 'ਚ ਆ ਸਕਦੀ ਹੈ ਉਹਦੀ ਰਿਪੋਰਟ 'ਚ, ਉਹਦੀ ਦੁਬਾਰਾ ਜਾਂਚ ਕੀਤੀ ਜਾਵੇ।
ਹੂੰ
ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਰਿਪੋਰਟ ਉਹਦੀ ਆਈ ਹੈ ਕੋਈ ਇਸ ਤਰ੍ਹਾਂ ਦੀ, ਤੇ ਉਹਦੀ ਜਾਂਚ ਕੀਤੀ ਜਾਵੇ। ਕੌਫੀ ਵਗੈਰਾ ਹੀ ਜ਼ਰੂਰ ਪੀਤੀ ਹੋਊਗੀ, ਹੋਰ ਕੋਈ ਇਹੋ ਜਿਹਾ ਉਹਦਾ, ਅਸੀਂ ਰੱਬ ਦੇ ਹਾਜ਼ਰੀ 'ਚ ਗੱਲ ਕੀਤੀ ਹੈ ਗੁਰਦੁਆਰੇ ਖਲੋ ਕੇ ਕਿ ਉਹ ਬੱਚਾ ਜ਼ਿੰਦਗੀ 'ਚ ਕੋਈ ਨਸ਼ਾ ਨਹੀਂ ਕੀਤਾ, ਨਾ ਕਰਦਾ ਜੀ।
ਹੂੰ ਹੂੰ।
ਤੇ ਅਸੀਂ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੱਲ ਔਰ SGPC ਦੇ ਪ੍ਰਧਾਨ ਜੋ ਹਰਜਿੰਦਰ ਸਿੰਘ ਧਾਮੀ ਜੀ ਹੈ, ਔਰ ਬਾਹਰ ਦੀਆਂ ਕੰਟਰੀਆਂ 'ਚ ਬਹੁਤ ਸਿੱਖ ਸੰਸਥਾਵਾਂ ਬੈਠੀਆਂ ਵਾ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਪਰਿਵਾਰ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ ਕਿਸੇ ਵੀ ਤਰੀਕੇ ਦੀ, ਜਿਹੜਾ ਕਿ ਉਹ ਬੱਚੇ ਨੂੰ ਉੱਥੋਂ ਸਹੀ ਸਲਾਮਤ ਕਢਾਇਆ ਜਾਵੇ। ਤੇ ਪਰਿਵਾਰ ਦਾ ਮਤਲਬ ਇਸ ਟਾਈਮ ਕਿਉਂਕਿ ਪੰਥ ਨਾਲ ਖੜਾ ਪਰਿਵਾਰ ਇੱਕ ਪੰਥਕ ਪਰਿਵਾਰ ਹੈ, ਅੰਮ੍ਰਿਤ ਛਕਿਆ ਤਾਂ ਅੱਜ ਇਹਨਾਂ ਨੂੰ ਲੋੜ ਹੈ ਪੰਥ ਦੀ ਤੇ ਇਹਨਾਂ ਨਾਲ ਖੜਨ ਦੀ ਜ਼ਰੂਰਤ ਹੈ। ਤੇ ਮੇਰੀ ਅਪੀਲ ਹੈ ਕਿ ਸਾਰੇ ਲੋਕ ਇਸ ਪਰਿਵਾਰ ਦਾ।
ਰਵਿੰਦਰ ਸਿੰਘ ਜੀ, ਜਦੋਂ ਮੰਨ ਲਓ ਵੀ ਜਸ਼ਨ ਨੂੰ ਫੜਿਆ ਤਾਂ ਕਈ ਵਾਰੀ ਮੌਕਾ ਦਿੰਦੇ ਆ ਵੀ ਤੁਸੀਂ ਘਰੇ ਜੇ ਗੱਲ ਕਰਨੀ ਆ ਫੋਨ ਤੇ ਤਾਂ ਕਰ ਸਕਦੇ ਜੇ, ਤੁਸੀਂ ਜੇ ਕੋਈ ਆਪਣੀ ਗੱਲ ਰੱਖਣੀ ਹੈ ਤਾਂ ਰੱਖ ਸਕਦੇ। ਜਸ਼ਨ ਨੇ ਤੁਹਾਨੂੰ ਕਾਲ ਕੀਤੀ ਕਿ ਜਾਂ ਆਪਣੇ ਯਾਰਾਂ ਦੋਸਤਾਂ ਨੂੰ ਉੱਥੇ ਕੀਤੀ, ਕਿਸੇ ਨੂੰ ਕੀਤੀ ਗੱਲਬਾਤ ਜਦੋਂ ਅਰੈਸਟ ਹੋ ਗਿਆ?
ਮੁੰਡਿਆਂ ਨਾਲ ਕਰਨ ਡਿਆ ਉੱਥੇ ਗੱਲਬਾਤ, ਸਾਰਿਆਂ ਨਾਲ ਮੁੰਡਿਆਂ ਨਾਲ ਕੀਤੀ ਗੱਲਬਾਤ।
ਅੱਛਾ, ਉੱਥੇ ਕਰ।
ਠੀਕ ਹੈ। ਹੁਣ ਮੈਨੂੰ ਸਮਝ ਨਹੀਂ ਲੱਗਣ ਡਈ, ਇੱਥੇ ਚਾਚਾ ਜੀ ਸੀ ਅਤੇ ਉਹ ਘਰ ਦੀ ਸੀ, ਉਹ ਕਹਿਣ ਡੇ ਸੀ, ਮੈਂ ਤਰੀਕੇ ਨਾਲ ਸੁਣਿਆ ਨਹੀਂ। ਮੈਂ ਥੋੜ੍ਹਾ ਜਿਹਾ, ਭਾਜੀ ਮੇਰਾ ਬੱਚਾ ਬਚਾ ਦਿਓ ਯਾਰ।
ਤੁਸੀਂ ਹੌਸਲਾ ਰੱਖੋ, ਤੁਸੀਂ ਗੁਰੂ ਗੋਬਿੰਦ ਸਿੰਘ ਦੇ ਲਾਲ ਹੋ, ਉਹ ਮਾੜਾ ਨਹੀਂ ਹੋਣ ਦਿੰਦਾ। ਜੇ ਤੁਸੀਂ ਉਹਦੀ ਸਾਰੀ ਜ਼ਿੰਦਗੀ ਉਹਦੇ ਲੇਖੇ ਲਾਈ ਆ ਤੇ ਉਹ ਕਦੀ ਮਾੜਾ ਨਹੀਂ ਹੋਣ ਦਊਗਾ। ਤੁਸੀਂ ਭਰੋਸਾ ਰੱਖੋ, ਵਿਸ਼ਵਾਸ ਜ਼ਰੂਰ ਰੱਖਣਾ ਤੁਸੀਂ।
ਉਹ 'ਤੇ ਯਕੀਨ ਹੈ। ਸਾਡੇ ਇੱਕ ਸ਼ਹੀਦਾਂ ਦੀ ਜਗ੍ਹਾ ਇੱਥੇ ਮਾਤਾ ਬੀਬੀ ਸੁੰਦਰੀ ਦੀ, ਮੈਂ ਉਹਨਾਂ 'ਤੇ ਵੀ ਬੜਾ 10 ਗੁਰੂ 11ਵਾਂ ਗੁਰੂ ਗ੍ਰੰਥ ਸਾਹਿਬ ਬਾਬੇ ਨਾਨਕ ਮਾਤਾ ਬੀਬੀ ਸੁੰਦਰੀ ਹੇਮਕੁੰਟ ਸਾਹਿਬ ਅੱਗੇ ਅਰਦਾਸਾਂ ਵਾਂ।
ਹੂੰ ਹੂੰ
ਬਾਬਾ ਨਾਨਕ ਕਿਰਪਾ ਕਰੇਗਾ, ਪਿਓ ਪਿਤਾ ਦਸ਼ਮੇਸ਼ ਗੁਰੂ ਗੋਬਿੰਦ ਸਿੰਘ ਮਾਂ ਸਾਹਿਬ ਕੌਰ ਆਪੇ ਕਿਰਪਾ ਕਰਨਗੇ।
ਹੂੰ
ਇੱਕ ਭੈਣ ਭਰਾਵਾਂ ਦਾ ਵੀ ਬੜਾ ਆਸਰਾ ਹੁੰਦਾ, ਜਿਹੜੇ ਬਾਹਰ ਵਾਲੇ ਜੀਅ ਆ ਆਪਣੇ ਜਿੰਨੇ ਭੈਣ ਭਰਾ ਵਾ, ਜਿਹੜੇ ਉੱਥੇ ਦੀਆਂ ਜਥੇਬੰਦੀਆਂ ਉਹ ਵੀ ਮਦਦ ਕਰਨ। ਅਤੇ ਟਰੰਪ ਸਰਕਾਰ ਅੱਗੇ ਵੀ ਮੈਂ ਬੇਨਤੀ ਕਰਦਾ ਵਾਂ ਕਿ ਉਹ ਵੀ ਪੂਰੀ ਮਦਦ ਕਰਨ ਬੱਚੇ ਦੇ, ਉਹ ਵੀ ਮਾਂ ਪਿਓ ਹੀ ਹੈ, ਬੱਚਾ ਹੀ ਹੈ ਉਹਨਾਂ ਦਾ।
ਹੂੰ
ਉੱਥੇ ਦੀ ਜਿਹੜੀ ਕੈਲੀਫੋਰਨੀਆ ਦੀ ਸਰਕਾਰ, ਉਹਨਾਂ ਦਾ ਵੀ ਬੱਚਾ ਹੀ ਆ ਉਹ।
ਹੂੰ
ਅਤੇ ਕਿਰਪਾ ਕਰਨ ਮਹਾਰਾਜ ਨਾ ਪਰਮਾਤਮਾ ਵਾਹਿਗੁਰੂ ਕਿਰਪਾ ਕਰੇ ਉੱਥੇ ਵੀ ਇਹੋ ਬੇਨਤੀ ਉਹਨਾਂ ਅੱਗੇ ਵੀ ਬੱਚੇ ਨੂੰ ਬਖਸ਼ਿਆ ਜਾਵੇ। ਬੱਚੇ ਨੂੰ ਨਸ਼ਾ ਨਹੀਂ ਕੀਤਾ, ਨਸ਼ੇ ਦੀ ਗਰੰਟੀ ਹੈ, ਨਸ਼ਾ ਨਹੀਂ ਕਰਦਾ ਬੱਚਾ, ਅੰਮ੍ਰਿਤਧਾਰੀ ਬੱਚਾ।
ਹੂੰ। ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਸੀਂ।
ਹਾਂਜੀ।
ਪਰ ਫਿਰ ਵੀ ਹੌਸਲਾ ਰੱਖੋ, ਜਿੱਥੇ ਸਾਡੀ ਲੋੜ ਪੈਂਦੀ ਹੈ ਤੁਸੀਂ ਸਾਨੂੰ ਦੱਸੋ, ਅਸੀਂ ਉੱਥੇ ਖੜ੍ਹਨ ਨੂੰ ਤਿਆਰ ਹਾਂ। ਤੇ ਤੁਸੀਂ ਪਰ ਇਹ ਮਨ ਨਹੀਂ ਕਦੀ ਵੀ ਆਪਣਾ ਡੋਲਣਾ। ਤਰਵਿੰਦਰ ਸਿੰਘ ਨੇ, ਜਸ਼ਨਪ੍ਰੀਤ ਹੋਣਾ ਦੇ ਫਾਦਰ ਸਾਹਿਬ ਨੇ, ਕਹਿੰਦੇ ਕਰਜ਼ਾ ਚੁੱਕ ਕੇ ਅੱਗੇ ਬੇਟੇ ਨੂੰ ਬਾਹਰ ਘੱਲਿਆ ਸੀਗਾ, ਹੁਣ ਗੱਡੀ ਲੀਹ ਤੇ ਥੋੜ੍ਹੀ ਜਿਹੀ ਚੜ੍ਹਨ ਲੱਗੀ ਸੀਗੀ, ਪਰ ਹੁਣ ਇਹ ਭਾਣਾ ਵਾਪਰ ਗਿਆ। ਜਿੱਥੇ ਕਹਿੰਦੇ ਵੀ ਅਸੀਂ ਸਾਰੀ ਜ਼ਿੰਦਗੀ ਪੰਥ ਦੇ ਲੇਖੇ ਲਾਈ ਹੈ, ਗੁਰਸਿੱਖ ਪਰਿਵਾਰ ਹੈ, ਉੱਥੇ ਜ਼ਰੂਰਤ ਹੈ ਵੀ ਜਿਹੜੇ ਸਾਡੇ ਜਥੇਦਾਰ ਹੈਗੇ ਨੇ ਜਾਂ ਜਿੰਨੇ ਵੀ ਜਥੇਬੰਦੀਆਂ ਦੇ ਮੁਖੀ ਹੈਗੇ ਨੇ, ਉਹਨਾਂ ਨੂੰ ਇਹਨਾਂ ਦੀ ਆ ਕੇ ਇੱਕ ਵਾਰ ਜ਼ਰੂਰ ਸਾਰ ਲੈਣੀ ਚਾਹੀਦੀ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.